ਕੁਮਾਰ, ਪੰਜਾਬ ਪ੍ਰਧਾਨ ਗਊ ਰਕਸ਼ਾ ਦਲ। ਸਾਨੂੰ ਇੱਕ ਸੂਚਨਾ ਕਈ ਦਿਨਾਂ ਤੋਂ ਆ ਰਹੀ ਸੀ ਕਿ ਇੱਥੇ ਸਰਹਿੰਦ ਨਹਿਰ ਦੇ ਕਿਨਾਰੇ ਗਊ ਮਾਤਾ ਨੂੰ ਵੱਢ ਕੇ ਕੁਝ ਲੋਕ ਦਿੱਲੀ, ਹਰਿਆਣਾ, ਪੰਜਾਬ ਦੇ ਵਿੱਚ ਸਪਲਾਈ ਕਰਦੇ ਆ ਤੇ ਸਾਡੀਆਂ ਟੀਮਾਂ ਪਿਛਲੇ 15 ਦਿਨਾਂ ਤੋਂ ਇਹਦੀ ਭਾਲ ਵਿੱਚ ਸੀਗੀਆਂ। ਤੇ ਰਾਤ ਸਾਨੂੰ ਸੂਚਨਾ ਜਦੋਂ 12:30 ਵਜੇ ਆਈ ਕਿ ਇੱਥੇ ਦੋ ਟੈਂਪੂ ਚਾਰ ਪੰਜ ਗਊਆਂ ਲੈ ਕੇ ਕੱਚੇ ਰੋਡ ਤੇ ਆਏ ਹੈ, ਤੇ ਅਸੀਂ ਉਸੇ ਟਾਈਮ ਆਪਣੀਆਂ ਟੀਮਾਂ ਨੂੰ ਦੋਨੋਂ ਸਾਈਡ ਤੋਂ ਭੇਜਿਆ। ਤੇ ਅਸੀਂ ਜਦੋਂ ਮੇਨ ਰੋਡ ਤੋਂ ਨੀਚੇ ਇਸ ਰੋਡ ਤੇ ਆਏ ਨਹਿਰ ਦੇ ਕੰਢੇ, ਤਾਂ ਇੱਕ ਚਿੱਟੇ ਰੰਗ ਦੀ ਕਾਰ, ਬਰੇਜਾ ਕਾਰ, ਬੜੀ ਸਪੀਡ ਨਾਲ ਲਾਈਟਾਂ ਬੰਦ ਕਰਕੇ ਸਾਹਮਣੋਂ ਆਈ ਤੇ ਉਹਨੇ ਸਾਡੀ ਗੱਡੀ ਨੂੰ ਆਂਦੀ ਨੂੰ ਟੱਕਰ ਮਾਰੀ, ਜਿਸ ਦੇ ਨਾਲ ਸਾਡੀ ਗੱਡੀਆਂ ਆਪਸ ਵਿੱਚ ਟਕਰਾਉਣ ਤੇ ਦੋਨੋਂ ਗੱਡੀਆਂ ਪਿੱਛੇ ਹੋਈਆਂ। ਤੇ ਮੁੰਡਿਆਂ ਨੇ ਜਦੋਂ ਥੱਲੇ ਉਤਰਨ ਦੀ ਕੋਸ਼ਿਸ਼ ਕਰੀ ਔਰ ਪ੍ਰਧਾਨ ਜੀ ਫਰੰਟ ਤੇ ਬੈਠੇ ਸੀ, ਉਹਨਾਂ ਨੇ ਉਸੇ ਟਾਈਮ ਫਾਇਰ ਕਰਤਾ ਸਾਡੇ ਤੇ, ਤੇ ਮੁੰਡੇ ਪਿੱਛੇ ਹਟੇ। ਉਹ ਉਸ ਤੋਂ ਬਾਅਦ ਦੂਜੀ ਗੱਡੀ ਨੂੰ ਵੀ ਟੱਕਰ ਮਾਰ ਕੇ ਉਹਨਾਂ ਨੇ ਗੱਡੀ ਸਰਹਿੰਦ ਵੱਲ ਨੂੰ ਭਜਾ ਕੇ ਲੈ ਗਏ।
ਕਿੰਨੇ ਕੁ ਕਿੰਨੇ ਕੁ ਬੰਦੇ?
ਵੱਲ ਨੂੰ ਬਾਅਦ ਭੱਜ ਗਏ ਜੀ ਉਹ। ਗੱਡੀ ਹੈ 3278। ਤੇ ਉਸ ਤੋਂ ਬਾਅਦ ਅਸੀਂ ਜਦੋਂ ਅੱਗੇ ਆ ਕੇ ਰੋਡ ਤੇ ਦੇਖਿਆ ਤਾਂ ਕਈ ਗਊ ਵੰਸ਼ ਵਿੱਚ ਰੋਡ ਦੇ ਕੱਟਿਆ ਪਿਆ ਸੀ ਤੇ ਉਹਨਾਂ ਦੇ ਜਿਹੜੇ ਸਿਰ ਪੈਰ ਸੀ ਉਹ ਨਹਿਰ ਦੇ ਵਿੱਚ ਸਾਤੋਂ ਪਹਿਲਾਂ ਸੁੱਟਤੇ ਸੀ। ਅਸੀਂ ਦੇਖਿਆ ਸੀ ਬਲੱਡ ਹੀ ਬਲੱਡ ਉੱਥੇ ਜਿਹੜਾ ਨਹਿਰ ਦੇ ਕਿਨਾਰੇ ਸੁੱਟਣ ਦੇ ਵੇਲੇ ਉਹਨਾਂ ਤੇ ਲੱਗਿਆ। ਜੀ, ਇਹ ਪੰਜਾਬ ਦੇ ਵਿੱਚ ਪਹਿਲਾ ਕਾਂਡ ਨਹੀਂ ਹੈਗਾ। ਅਸੀਂ ਘੱਟੋ ਘੱਟ ਵੀ 20 ਤੋਂ 30 ਟਰੱਕ ਪਹਿਲਾਂ ਵੀ ਅਸੀਂ ਗਊ ਮਾਸ ਦੇ ਫੜ ਚੁੱਕੇ ਨੇ, ਖੰਨਾ, ਗੋਬਿੰਦਗੜ੍ਹ, ਆਪਣੇ ਸਾਹਨੇਵਾਲ, ਲੁਧਿਆਣਾ, ਜਲੰਧਰ, ਪਠਾਨਕੋਟ। ਔਰ ਇਹ ਹੁਣ ਵੱਢ ਕੇ ਲੈ ਕੇ ਜਾਣ ਲੱਗ ਗਏ। ਦਿਨ ਪ੍ਰਤੀ ਦਿਨ ਕੰਮ ਵਧ ਰਿਹਾ ਹੈ, ਚੱਲ ਰਹੇ ਹੈ। ਸਾਨੂੰ ਤਾਂ ਪੂਰਾ ਯਕੀਨ ਹੈ ਕਿ ਇਹਨਾਂ ਤੇ ਗਊ ਮਾਸ ਬਿਲਕੁਲ ਵੇਚਿਆ ਜਾ ਰਿਹਾ ਔਰ ਸਾਡਾ ਲੋਕਾਂ ਦਾ ਧਰਮ ਭ੍ਰਿਸ਼ਟ ਕੀਤਾ ਜਾ ਰਿਹਾ। ਜਿੱਦਾਂ ਨਹਿਰ ਦੇ ਵਿੱਚ ਗਊ ਮਾਸ ਸਿੱਟਿਆ ਉਹਨਾਂ ਨੇ ਕੱਟ ਵੱਢ ਕਰਕੇ, ਤਾਂ ਇਹ ਨਹਿਰ ਵੀ ਸਾਡਾ ਧਰਮ ਭ੍ਰਿਸ਼ਟ ਹੋ ਰਿਹਾ। ਲੋਕ ਪਾਣੀ ਪੀਂਦੇ ਆ, ਕਿੱਥੇ ਤੱਕ ਪਾਣੀ ਜਾਂਦਾ ਹੈ।
ਠੀਕ।
ਜੀ, ਰਾਤ ਨੂੰ 3, 3:30 ਵਜੇ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਗਊ ਰਕਸ਼ਕ ਦਲ ਹੈ, ਉਹਨਾਂ ਨੇ ਇੱਥੇ ਆਦਮਪੁਰ ਨਹਿਰ ਦੇ ਕੰਢੇ ਅਸੀਂ ਖੜੇ ਆ, ਮੇਨ ਰੋਡ ਤੋਂ ਤਕਰੀਬਨ 1.5-2 ਕਿਲੋਮੀਟਰ ਅੰਦਰ ਨੂੰ। ਇੱਥੇ ਕੁਝ ਉਹਨਾਂ ਦੇ ਮੁਤਾਬਿਕ ਅੱਗੇ ਮਤਲਬ ਤਿੰਨ ਚਾਰ ਗਊਆਂ ਦੇ ਮਤਲਬ ਉਹ ਹੱਡੀਆਂ ਤੇ ਮਾਸ ਪਿਆ ਹੈ। ਤੇ ਤਾਂ ਅਸੀਂ ਮੌਕੇ ਤੇ ਜਦੋਂ ਅਸੀਂ ਆਏ ਤਾਂ ਇਹਨਾਂ ਕੋਈ ਇੱਥੋਂ ਇੱਕ ਬਰੇਜ਼ਾ ਚਿੱਟੇ ਰੰਗ ਦੀ ਗੱਡੀ ਬਾਹਰ ਨੂੰ ਤੇਜ਼ ਜਾ ਰਹੀ ਸੀ। ਪਹਿਲਾਂ ਇਹਨਾਂ ਦੀ ਗੱਡੀ ਦੇ ਨਾਲ ਉਹਦੀ ਟੱਕਰ ਹੋਈ ਹੈ। ਫਿਰ ਇਹ ਕਹਿੰਦੇ ਆ ਜੀ ਕਿ ਉਹਨਾਂ ਨੇ ਕੁਛ ਉਹਨੇ ਫਾਇਰ ਕੀਤਾ। ਹਲੇ ਅਸੀਂ ਤਸਦੀਕ ਕਰ ਰਹੇ ਹਾਂ ਗੱਲ ਨੂੰ। ਜੀ, ਅਸੀਂ ਜੋ ਹੋਇਆ ਬਸ ਸਟੇਟਮੈਂਟ ਹੀ ਲੈ ਰਹੇ ਹਾਂ, FIR ਦਰਜ ਕਰਨ ਲੱਗੇ।